ਹੋਲੀ ਆ ਇੰਨੇ ਕੰਮ ਇਹ ਆਪਣਾ ਹੋ ਗਿਆ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਭੈਣਾ ਭਰਾਵਾਂ ਯਾਰਾਂ ਦੋਸਤਾਂ ਨੂੰ ਤੇ ਆ ਗਏ ਆ ਵੋਖਣ ਣਡੇ ਆ ਗਿਆ ਤਾਂ ਅਸੀਂ ਫਿਰ ਦੁਬਾਰਾ ਆ ਗਏ ਆ ਟੋਕਾ ਲੈ ਕੇ ਤੇ ਪਿਛਲੀ ਵਾਰੀ ਸਾਰਿਆਂ ਭੈਣਾ ਭਰਾਵਾਂ ਨੇ ਯਾਰਾਂ ਦੋਸਤਾਂ ਨੇ ਬੜਾ ਪਿਆਰ ਦਿੱਤਾ ਵੀਡੀਓ ਨੂੰ ਤੇ ਅੱਜ ਆਪਾਂ ਫਿਰ ਇੱਕ ਵੀਡੀਓ ਤੁਹਾਡੇ ਵਾਸਤੇ ਬਣਾਉਣ ਲੱਗੇ ਆ ਵੋਖਣ ਣਡੇ ਆ ਗਿਆ ਇੰਜੋਏ ਕਰਨ ਲੱਗੇ ਸੀ ਕਿ ਤੈਗੇ ਅੱਜ ਆਪਾਂ ਇੱਕ ਇਦਾਂ ਦੀ ਰੈਸਪੀ ਬਣਾਉਣੀ ਆ ਕੋਈ ਤੁਲਕਾ ਨਹੀਂ ਲਾਉਣਾ ਕੋਈ ਇਹਨੂੰ ਜੋ ਆਪਣੇ ਤੁਹਾਡੀ ਫ੍ਰਿਜ ਦੇ ਵਿੱਚ ਸਮਾਨ ਪਿਆ ਹੋਊਗਾ ਉਹੋ ਹੀ ਆਪਾਂ ਕੱਢ ਕੇ ਆ ਜੋ ਕੁਝ ਦੇ ਲੋ ਤੇ ਸਾਰੀਆਂ ਜੋ ਸਬਜ਼ੀਆਂ ਜੋ ਤੁਹਾਡੇ ਘਰੇ ਇਹ ਜੋ ਤੂੰ ਜ਼ਰੂਰੀ ਨਹੀਂ ਜੋ ਕੁਝ ਇੱਥੇ ਉਹੀ ਲੈਣਾ ਜਿਹੜੀ ਚੀਜ਼ ਤੁਹਾਡੇ ਘਰੇ ਵਧੀ ਪਈ ਆ ਫ੍ਰਿਜ ਦੇ ਵਿੱਚ ਫ੍ਰਿਜ ਖੋਲਣੀ ਆ ਉਹਦੇ ਵਿੱਚ ਤੁਹਾਡੇ ਗੋਭੀ ਪਈ ਆ ਆਲੂ ਪੈ ਮਟਰ ਪੈ ਜੋ ਵੀ ਆ ਤੀ ਉਹੋ ਹੀ ਚ ਪਾ ਕੇ ਸਿੱਟ ਦਿਓ oven ਦੇ ਵਿੱਚ ਆਪਾਂ ਬਣਾਉਣੀ ਆ ਤੇ ਤੁਹਾਡੇ ਸਾਹਮਣੇ ਇਹ ਉਹ ਬੰਦਾ ਬਣਾ ਰਿਹਾ ਉਹ ਜਿਹਨੇ ਕਦੇ ਵੀ ਕੱਖ ਨਹੀਂ ਬਣਾਇਆ ਤੇ ਆਪਾਂ ਇਹਨੂੰ ਸਾਰੇ ਮਿਰਕਲ 5 ਮਿੰਟ ਦੇ ਵਿੱਚ ਤਿਆਰ ਹੋ ਜਾਣਾ ਤੁਹਾਡੇ ਸਾਹਮਣੇ ਉਦੋਂ ਬਾਅਦ ਦੇ ਵਿੱਚ ਅੱਧਾ ਘੰਟਾ ਇਹਨੂੰ ਓਫਨ ਦੇ ਵਿੱਚ ਛੱਟਣਾ ਆ ਓਫਨ ਦੇ ਵਿੱਚ ਛੱਟਿਆ ਤਾਂ ਉਦੋਂ ਬਾਅਦ ਦੇ ਵਿੱਚ ਅੱਧੇ ਘੰਟੇ ਬਾਅਦ ਤੁਹਾਡਾ ਖਾਣਾ ਤਿਆਰ ਤੇ ਸਭ ਤੋਂ ਪਹਿਲਾਂ ਆਪਾਂ ਇਹ ਕੰਮ ਸ਼ੁਰੂ ਕਰਦੇ ਪਹਿਲਾਂ ਆਪਾਂ ਦੇਖੋ ਓਫਨ ਨੂੰ ਕਰ ਦਿੰਨੇ ਹਾਂ ਸਟਾਰਟ ਤੇ ਇਹਨੂੰ ਕਰਕੇ ਨਾ ਹਲੋ ਆਪਾਂ ਇਹਨੂੰ ਤਕਰੀਬਨ ਹਨਾ 250 ਤੇ 200 ਦੇ ਕਰ ਕਰਕੇ ਇਹਨੂੰ ਟੈਂਪਰੇਚਰ ਇਹਦਾ 220 ਦੇ ਵਿੱਚ ਕਰਤਾ ਇਹਨੇ 10 ਮਿੰਟਾਂ ਜਿੰਨੇ ਗਰਮ ਹੋਏ ਹਨ ਹੁਣ ਆਪਾਂ ਇੰਨੇ ਚਿਰ ਦੇ ਵਿੱਚ ਇਧਰ ਤਿਆਰ ਕਰ ਦੇਣਾ ਤੁਹਾਡੇ ਸੁਣਦੇ ਸਾਰਾ ਕੁਝ ਦੇਖੋ ਸਭ ਤੋਂ ਪਹਿਲਾਂ ਆਹ ਦੇਖੋ ਲਸਣ ਮੈਂ ਲਸਣ ਇਹ ਆਪਣੇ ਕੋਲ ਤੁਹਾਡੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਦੇਖ ਕੇ ਤੁਸੀਂ 7-8 ਗੰਡੀਆਂ ਲੈ ਕੇ ਲਸਣ ਦੀ ਇਹਨਾਂ ਨੂੰ ਬਸ ਇਦਾਂ ਮਾਰਕ ਕਰੋ ਬ੍ਰੀਕ ਤੇ ਜਿਮਾਂ ਵੀ ਰਾਗ ਥੋੜੀ ਜਿਹੀ ਕਿਚਮਿਚ ਤੇ ਹਾਂਜੀ ਤੇ ਇਹ ਦੇਖੋ ਆਪਾਂ ਲਸਣ ਤਾਜ਼ੀਆਂ ਚੀਜ਼ਾਂ ਪਾਉਣੀਆਂ ਆਪਾਂ ਜਿਹੜੀਆਂ ਗਜੂਨਟ ਆ ਆਪਣੇ ਸਿਹਤ ਵਾਸਤੇ ਵਧੀਆ ਆ ਕੋਈ ਓਦਾਂ ਦੀ ਚੀਜ਼ ਆਪਾਂ ਮਸਾਲਿਆਂ ਨੂੰ ਯੂਜ਼ ਕਰਨ ਲਸਣ ਨੂੰ ਇਦਾਂ ਨਾ ਦਾਦੜ ਜਿਹਾ ਕੱਟ ਲੈਣਾ ਜ਼ਿਆਦਾ ਕੁਝ ਨਹੀਂ ਕਰਨ ਦੀ ਲੋੜ ਇਹ ਲਈ ਆਪਾਂ ਲਸਣ ਹੋ ਗਿਆ ਇਹਨੂੰ ਪੱਟੋ ਮੁਰਗੇ ਰੋਤੇ ਸਿੜ ਦੇ। ਉਦੋਂ ਬਾਅਦ ਦੇ ਵਿੱਚ ਆਪਣੇ ਕੋਲ ਸਿਮ ਲਰ ਚ ਪਈਆਂ ਸੀ ਮੇਰੇ ਕੋਲ ਇੱਥੇ ਵਾਧੂ ਦੋ ਤਿੰਨ ਇਹਨਾਂ ਨੂੰ ਕੱਟਦੇ ਆਂ ਥੋੜੀ ਥੋੜੀਆਂ ਆਹ ਲਓ ਇਹਨਾਂ ਨਾਲ ਥੋੜਾ ਜਿਹਾ ਅੱਖਾਂ ਨੂੰ ਵੀ ਵਧੀਆ ਲੱਗਦੀ ਦੇਖਣ ਨੂੰ ਵੀ ਰੰਗ ਰੂਪ ਜਿਹਾ ਬਣ ਜਾਂਦਾ ਇਹਨਾਂ ਨੂੰ ਆਪਾਂ ਹਨ ਕਰਕੇ ਥੋੜਾ ਜਿਹਾ ਸਲਾਈਸ ਜਾਂ ਕੱਟ ਲੈਣੇ ਜਿੱਦਾਂ ਦਾ ਤੁਹਾਡਾ ਦਿਲ ਕਰਦਾ ਹਨ ਤੁਸੀਂ ਜਿੱਦਾਂ ਦੀ ਮਰਜ਼ੀ ਕੱਟ ਲਓ ਕੋਈ ਹੋ ਨਹੀਂ ਇਹ ਵੀ ਹੋ ਗਈਆਂ ਇਹ ਇੰਨਾ ਸੋਹਣਾ ਬਣਨਾ ਨਾ ਦੇਖਣ ਨੂੰ ਵੀ ਖਾਣ ਨੂੰ ਵੀ ਕੋਈ ਇਹਦੇ ਵਿੱਚ ਉਹ ਰੋਲੇ ਰੱਪੇ ਵਾਲਾ ਵਾਲਾ ਕੰਮ ਧੰਦਾ ਹੈ ਨਹੀਂ ਆਹ ਲੋ ਜੀ ਇਹ ਹੋ ਗਈਆਂ ਕੋਈ ਚੱਕਰ ਵਾਲਾ ਕੰਮ ਹੀ ਨਹੀਂ ਦਾ ਸਭ ਤੋਂ ਸਿੱਧਾ ਸੌਖਾ ਆਸਾਨ ਜਿਹਦਾ ਮਰਗੀ ਕੋਈ ਖੜਾ ਉੱਥੇ ਬਸ ਜਿਵੇਂ ਤੁਹਾਨੂੰ ਲੰਬਾ ਕੱਟ-ਕੱਟ ਕੇ ਵਿੱਚ ਸਿੱਟ ਦਿਓ ਇਹ ਹੋ ਗਿਆ ਉਹਦੇ ਬਾਅਦ ਵਿੱਚ ਆਪਾਂ ਤਕਰੀਬਨ 2-3 ਘੰਟੇ ਆਪਾਂ ਲੈਣੇ ਆ ਇਹਦੇ ਵਿੱਚ ਗੰਡੇ ਤਾਂ ਕਿਉਂਕਿ ਜ਼ਰੂਰੀ ਆ ਹਰ ਖਾਣੇ ਦੇ ਵਿੱਚ ਗੰਡਿਆਂ ਨੂੰ ਤੁਹਾਨੂੰ ਬਰੀਕ ਨਹੀਂ ਕੱਟਣਾ ਇਹਨਾਂ ਨੂੰ ਬਸ ਇਹਨਾਂ ਦੇ ਇੱਦਾਂ ਹਨਾ ਸਲਾਈਸ ਹੀ ਕੱਟ ਲੈਣੇ ਕੋਈ ਗੱਲ ਬਾਤ ਨਹੀਂ ਜੀ ਤੇ ਵੀ ਹੋ ਗਿਆ ਆ ਦੇਖੋ ਪਈਆਂ ਸੀ ਆਪਣੇ ਕੋਲ ਟੋਰੀ ਪਈ ਸੀ ਇੱਕ ਟੋਰੀ ਕੱਟ ਕੇ ਵਿੱਚ ਛਿੜ ਦੇਨੇ ਕਿਉਂਕਿ ਇਦਾਂ ਦੀ ਰੈਸਪੀ ਹੈ ਦੇ ਵਿੱਚ ਤੇ ਇਹ ਨਹੀਂ ਦੇਖਣਾ ਵੀ ਕੀ ਬਣਾਉਣੀ ਆ ਜੀ ਇਹ ਫਲਾਣਾ ਹੀ ਰੈਸਪੀ ਆ ਟੈਂਕੜੀ ਜੋ ਤੁਹਾਡੇ ਕੋਲ ਪਿਆ ਵੱਧ ਕੱਟ ਜਿਹੜੀ ਵੀ ਸਬਜ਼ੀ ਕੋਈ ਪਈ ਆ ਉਹ ਵੀ ਕੱਟ ਕੇ ਵਿੱਚ ਛਿੜ ਦਿਓ ਬਸ ਪੇਸਟ ਇਹਨਾਂ ਬਣੂਗਾ ਤੇ ਖਾ ਕੇ ਆਪ ਦੱਸੋਗੇ ਜੀ ਵਧੀਆ ਗੱਲ ਵਾਹ ਆ ਲਓ ਜੀ ਤੋਰੀ ਹੋ ਗਈ ਇਹ ਇਹ ਵੀ ਚਲੋ ਵਿੱਚ ਲਈ ਇਹ ਨੂੰ ਇਸੜਤਾ ਕੋਣਾ ਆਪਣੇ ਕੋ ਆਦਰਕ ਪਿਆ ਥੋੜਾ ਜਿਆ ਕਿਉਂਕਿ ਇਹ ਤਾਂ ਜ਼ਰੂਰੀ ਹੈ ਨਾ ਆਪਣੇ ਖਾਣੇ ਵਾਸਤੇ ਆਦਰਕ ਤੇ ਇਦਾਂ ਨਾ ਸਲਾਈਸ ਕੱਟ ਲੈਣੇ ਠੀਕ ਹੈ ਜੀ ਆਦਰਕ ਦਿੱਤੇ ਹੀ ਆਪੇ ਆਪਣੇ ਕੋਲ ਟਮਾਟਰ ਤੁਸੀਂ 5-7 ਟਮਾਟਰ ਕੱਟ ਕੇ ਸਿੱਟੋ ਥੋੜੀ ਕਰੀ ਸਸਤਮ ਬਣ ਜੂਗਾ ਆਹ ਦੇਖੋ ਇਹਨਾਂ ਨੂੰ ਵੀ ਬਰੀਕ ਬਰੀਕ ਕੱਟਣ ਦੀ ਕੋ ਲੋੜ ਨਹੀਂ ਏਡੀ ਜਿੱਦਾਂ ਨੇ ਤੁਹਾਨੂੰ ਲੱਗਦਾ ਮੋਟੇ-ਮੋਟੇ ਕੱਟ ਕੇ ਟਮਾਟਰ ਦਾ ਹਮੇਸ਼ਾ ਜਿਹੜੀ ਹੈ ਨਾ ਆ ਚੀਜ਼ ਵਿੱਚੋਂ ਕੱਟ ਦਿਆ ਕਰੋ ਇਹਨਾਂ ਉਹ ਕੜਤਣ ਰਹਿੰਦੀ ਟਮਾਟਰ ਦੇ ਵਿੱਚ ਇਹ ਜ਼ਰੂਰੀ ਇਹਨੂੰ ਬਣਾਉਣ ਲੱਗਿਆਂ ਜ਼ਰੂਰ ਕੱਟ ਦਿੱਤਾ ਗਰੀਵੰਤ 4-5 ਕਾਸ਼ੇ ਟਮਾਟਰ ਰੱਟੇ ਬਿਲਕੁਲ 100 ਗ੍ਰਾਮ ਮੀਸੀ ਕਾ ਉਹਦੇ ਵਿੱਚ ਜੋ ਤੁਹਾਡਾ ਦਿਲ ਕਰਦਾ ਪਾ ਲਓ ਚਾਰ-ਪੰਜ ਟਮਾਟਰ ਜਿਆ ਨਜ਼ਾਰੇ ਆਏ ਆ ਦੇਖੋ ਜੀਆਂ ਸੱਤਾਂ ਬੰਦਿਆਂ ਦੇ ਘਰ ਦੇ ਆ ਲੈ ਇਹ ਨਹੀਂ ਹੋ ਗਿਆ ਟਮਾਟਰ 컬러 ਦੇਖੋ ਕਿਆ ਕੁਝ ਕੁਝ ਬਣਿਆ ਆ ਪਈਆਂ ਆਪਣੇ ਕੋ ਥੋੜੀਆਂ ਜੀਆਂ ਲਾਲ ਮਿਰਚਾਂ ਬਹੁਤ ਤੇਜ਼ ਵੀ ਆ ਤੇ ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਆ ਦੇਖੋ ਇਹਨੂੰ ਸੁਰਨਾਮੀ ਮਿਰਚ ਕਹਿੰਦੇ ਇਹਨੂੰ ਵੀ ਕੱਟ ਕੇ ਦੋ ਤਿੰਨ ਵੇ ਛਿੱੜ ਦਿੰਨੇ ਆ ਆ ਆਪਣੇ ਕੋ ਹਰੀਆਂ ਮਿਰਚਾਂ ਇਹਨਾਂ ਚ ਕੜਤਨ ਹੈ ਨਹੀਂ ਬਿਲਕੁਲ ਵੀ ਇਹ ਵੀ ਕੱਟ ਕੇ ਦੋ ਤਿੰਨ ਵੇ ਛਿੱੜ ਦਿੰਨੇ ਆ ਇਹ ਉਦਾਂ ਹੀ ਆ ਟੇਸਟ ਵਾਸਤੇ ਹੀ ਆ ਇਹਨਾਂ ਨੂੰ ਮੋਟੀਆਂ ਮੋਟੀਆਂ ਉਹ ਵੀ ਕੱਟ ਕੇ ਫਿਰ ਇਸੀ ਗੁੜੀ ਚਾਲੇ ਗਈਆਂ ਵਿੱਚ ਲਾ ਆਹ ਕੰਮ ਹੀ ਆਪਣਾ ਕੋਈ ਏਡੀ ਵੱਡੀ ਗੱਲ ਨਹੀਂ ਜੀ ਟਮਾਟਰ ਪਾਤੇ ਆ ਦੋ ਤਿੰਨ ਆਹ ਹਰੀਆਂ ਮਿਰਚਾਂ ਛੱਡ ਦੇਣੇ ਵਿੱਚ ਆਪਣੀਆਂ ਇੰਡੀਆ ਵਾਲੀਆਂ ਹਰੀਆਂ ਮਿਰਚਾਂ ਜਾਂ ਵੀ ਲਾਲ ਮਿਰਚ ਜਿਆਦਾ ਪਾਉਣ ਨਾਲ ਹਰੀ ਮਿਰਚ ਜਿਹੜੀ ਆ ਤੇ ਉਦੋਂ ਹੀ ਬਹੁਤ ਵਧੀਆ ਖਾਣੇ ਵਧੀਆ ਤੇਸ ਵੀ ਵਧੀਆ ਆ ਗਿਆ ਹੋ ਗਿਆ ਕੰਮ ਹਰੀਆਂ ਬੱਚੀਆਂ ਹੋ ਗਈਆਂ ਲੋ ਆ ਕੰਮ ਆ ਹੁਣ ਆਪਣਾ ਇਹ ਹੁਣ ਦੇਖੋ ਤੁਸੀਂ ਆ ਲੈ ਹਾਂ ਚੇਤੇ ਮੈਨੂੰ ਭੁੱਲ ਗਿਆ ਥੋੜੀ ਜੀ ਬਰੋਕਲੀ ਛੱਡਦੇ ਲੈ ਵਿੱਚ ਮੜੀ ਬਰੋਕਲੀ ਉਹਦੇ ਪਈ ਤੇ ਰੋੜਨ ਦੀ ਹੀ ਹੱਤਾ ਹੋ ਗਿਆ ਇਹਨੂੰ ਵੀ ਕੱਟ ਕੇ ਵੇ ਛੱਡਦੇ ਚਲ ਇਹ ਜਿਹੜੀ ਰੈਸਪੀ ਆ ਜਿਹੜੀ ਤੁਸੀਂ ਦੇਖਦੇ ਨਾ ਐਸਪੀ ਦੇ ਨੂਨੇ ਆਪਾਂ ਕਹਿਆ ਸੀ ਇਹ ਤਾਂ ਆਪਣਾ ਦੇਸੀ ਜਗਾੜ ਹੈ ਤੇ ਇਹ ਤੁਸੀਂ YouTube ਤੇ ਕਿਤੇ ਤੁਹਾਨੂੰ ਲੱਭਣੀ ਨਹੀਂ ਇਦਾਂ ਦੀ ਇਸ ਤਰੀਕੇ ਦੀ ਬਣੀ ਆ ਆ ਦੇਖੋ ਹੁਣ ਤੁਹਾਨੂੰ ਦਿਖਾਉਣਾ ਕਿ ਕੋਈ ਉਹ ਕੋਈ ਜਾਦੂਈ ਮਸਾਲੇ ਨਹੀਂ ਕਹਿੰਦੇ ਹੁੰਦੇ ਕੋਈ ਇਦਾਂ ਦਾ ਮਸਾਲਾ ਨਹੀਂਗਾ ਉਹੀ ਆਪਣਾ ਜਿਹੜਾ ਘੁਮ ਘਮਾ ਕੇ ਉਹੀ ਚਾਰ ਪਲੇਟਾਂ ਹੁੰਦੀਆਂ ਉਹਦੇ ਵਿੱਚ ਦੇਖੋ ਤੁਸੀਂ ਆ ਪਹਿਲਾਂ ਪਾ ਦੇ ਸਭ ਤੋਂ ਨੂਨ ਉਹੀ ਜਿੱਦਾਂ ਪਿਛਲੀ ਵਾਰੀ ਮੈਂ ਕਿਹਾ ਸੀ ਆਪਣੇ ਹਿਸਾਬ ਨਾਲ ਜਿੱਦਾਂ ਜਿੰਨਾ ਕਿ ਤੁਸੀਂ ਨੂਨ ਖਾਣੇ ਆ ਕਿਉਂ ਘੱਟ ਹੋਊਗਾ ਉਹਦਾ ਇਲਾਜ ਹੁੰਦਾ ਬਾਅਦ ਚ ਬੰਦਾ ਪਾ ਲੈਂਦਾ ਜ਼ਿਆਦਾ ਨਹੀਂ ਗੋਣਾ ਨੂਨ ਪਾਤਾ ਤੇ ਕਾਲੀ ਮਿਰਚ ਦੇ ਦੋ ਚਮਚ ਨਿਕ ਨਿਕ ਇਹ ਪਾ ਦਨੇ ਠੀਕ ਆ ਜੀ ਉਹਦੇ ਬਾਅਦ ਦੇ ਵਿੱਚ ਆਪਣੇ ਕੋਲ ਜੀਰਾ ਪਿਆ ਵਾ ਆਹ ਲਓ ਜੀਰਾ ਮੋਟਾ ਕਿਉਂਕਿ ਜ਼ਰੂਰੀ ਆ ਇਹ ਵਧੀਆ ਲੱਗਦਾ ਘਰ ਦੀ ਪੀਸੀ ਹੋਈ ਹਲਦੀ ਇੰਡੀਆ ਤੋਂ ਲਿਆਂਦੀ ਹੋਈ ਆਹ ਲਓ ਹਲਦੀ ਤੇ ਦੋ ਤਿੰਨ ਚਮਚੇ ਪਾ ਲਈਓ ਕਿਉਂਕਿ ਹਲਦੀ ਤੋਂ ਓਦਾਂ ਹੀ ਵਧੀਆ ਖਾਣ ਨੂੰ ਸਿਹਤ ਵਾਸਤੇ ਵਧੀਆ ਚੀਜ਼ ਆ ਹਲਦੀ ਹੋ ਗਈ ਆ ਇਹ ਆਪਣਾ ਘਰ ਦਾ ਪੀਸਿਆ ਗਰਮ ਮਸਾਲਾ ਇਹ ਦੋ ਚਮਚੇ ਪਾ ਦੋ ਮੇਥੀ ਆ ਇਹਨੂੰ ਪਾਤੀ ਆ ਹੁਣ ਇਹਦੇ ਵਿੱਚ ਆਪਣੇ ਕੋਲ ਇੱਥੇ ਪਰ ਆ ਦੇਖੋ ਦੇਖ ਥੋੜੇ ਜਿਹੇ ਜਿਹੜੇ ਨਾ ਖੜੇ ਮਸਾਲੇ ਇੱਧਰ ਦੇਖੀ ਹਾਂ ਹਨ ਆਪਣੇ ਕੋਲ ਦਾਲਚੀਨੀ ਹੈ ਕਿਉਂਕਿ ਇਹ ਵਧੀਆ ਲੱਗਦਾ ਟੇਸਟ ਇਹਨਾਂ ਖੜੇ ਮਸਾਲਿਆਂ ਦਾ ਵਿੱਚ ਥੋੜੀ ਜੀ ਦਾਲਚੀਨੀ ਪਾ ਦਈਏ ਦੋ ਜਿਹੜੇ ਆ ਤੇਜ ਪੱਤੇ ਸਿੱਟ ਦਿਓ ਆਹ ਲੋ ਇੱਕ ਹੀ ਭਾਰਾ ਬਹੁਤ ਆ ਇਹਨੂੰ 煲 ਦੇ ਵਿੱਚ ਆਪਾਂ ਪਾ ਦਨੇ ਆ ਥੋੜੀ ਜੀ ਇਲਾਚੀਆਂ ਥੋੜਾ ਜਿਹਾ ਆਪਣੇ ਕੋਲ ਧਨੀਆ ਸੁੱਕਾ ਇਹ ਬਹੁਤ ਜ਼ਰੂਰੀ ਹੈ ਪਾਓ ਇਹਨੂੰ ਵਿੱਚ ਵਧੀਆ ਲੱਗਦਾ ਆ ਸੁੱਕੀਆਂ ਮਿਰਚਾਂ ਨੇ ਕੌੜੀਆਂ ਲਈਆਂ ਇਹ ਇਹਨਾਂ ਨੂੰ ਉਹਦਾ ਯਾਨੀ ਕਿ ਟੇਸਟ ਵਾਸਤੇ ਬਹੁਤ ਵਧੀਆ ਚੀਜ਼ ਹੈ ਆ ਦੇਖੋ ਸੁੱਕੀ ਮਿਰਚ ਆ ਲਾਲ ਆਪਣੀਆਂ ਘਰ ਦੀਆਂ ਸਿਕਾਈਆਂ ਆ ਜਾਂ ਨਰਤੈੜੀ ਇਹ ਬਣ ਗਿਆ ਰਿਗਾਰਡ ਬਸ ਪੂਰਾ ਹੋ ਗਿਆ ਹੋਰ ਇਹਨੂੰ ਕੋਈ ਨਹੀਂ ਕਰਨਾ ਕੋਈ ਇਦਾਂ ਦਾ ਮੰਗ ਨਹੀਂ ਆਹ ਦੇਖੋ ਆ ਲਿਆ ਬਾਈ ਤੁ ਤੇਲ ਜਿਹੜੇ ਚ ਪਾਉਣੇ ਆ ਹੁਣ ਆ ਦੇਖੋ ਥੋੜਾ ਜਿਹਾ ਤੇਲ ਪਾ ਲੈਣਾ ਇਹਦੇ ਤੇਲ ਪਾਇਆ ਕਿਉਂਕਿ ਆ ਮਸਾਲੇ ਜਿਹੜੇ ਆਪਾਂ ਨਾਲ ਇਹਦੇ ਲੱਗ ਜਾਣਗੇ ਹੋਰ ਕੋਈ ਨਹੀਂ ਇਹ ਚ ਜਿਆਦਾ ਫੈਟ ਨਹੀਂ ਘੱਟਣੀਗਾ ਕੋਈ ਇਦਾਂ ਦਾ ਚੱਕਰ ਨਹੀਂ ਆ ਇਹ ਪਾਤਾ ਹੁਣ ਇਹਨੂੰ ਇਹਦੀ ਜਿਹੜੀ ਆ ਮਾਸ ਕਰਨੀ ਆ ਕਿਉਂਕਿ ਮਾਲਸ ਕਰ ਲਈ ਆਪਣਾ ਬੰਦਾ ਜਿਹੜਾ ਕੈਮਰਾਮੈਨ ਯਾਰ ਦੋਸਤੂ ਕਰੂਆ ਕਿਉਂਕਿ ਉਹ ਇਹਨੂੰ ਮਿਲਦਾ ਬੜੇ ਪਿਆਰ ਨਾਲ ਦਾ ਇਹ ਕਰਕੇ ਮੈਂ ਜਣਾ ਉਹ ਮੇਰਾ ਭਰਾ ਆਣ ਕੇ ਨਾ ਉਹ ਕਰੇਦਾ ਕੰਮ ਆ ਮੇਰਾ ਵੀ ਸਾਡਾ ਤੁਮ ਲਓ ਜੀ ਮਾਲਸ ਹੋ ਰਹੀ ਹੈ ਪੂਰੀ ਕਿਉਂਕਿ ਇਹਨੂੰ ਹਾਂ ਚੰਗੀ ਤਰ੍ਹਾਂ ਇਸ ਦੀ ਜਿਹੜੀ ਹੈ ਮਾਲਸ ਕਰ ਦੇਣੀ ਇੱਥੇ ਵੇਖੋ ਕਿੰਦਾ ਹੈ ਪੂਰੇ ਦਿਲੋਂ ਮਾਲਸ ਹੋ ਰਹੀ ਹੈ ਇੰਨੇ ਕੰਮ ਇਹ ਆਪਣਾ ਹੋ ਗਿਆ ਰੈਡੀ ਦੇਖੋ ਇਹਦੇ ਵਿੱਚ ਕੋਈ ਮੰਤਰ ਨਹੀਂ ਕੋਈ ਕੁੱਕੜ ਜੋ ਤੁਹਾਨੂੰ ਦੀ ਚਾਹੀਦਾ ਵੀ ਬੜੇ ਸਪੈਸ਼ਲ ਹੋਣੀ ਚਾਹੀਦੀ ਤੁਸੀਂ ਜੋ ਤੁਹਾਡੇ ਕੋ ਘਰੇ ਪਿਆ ਸੀ ਆਪਾਂ ਕੱਟ ਕੇ ਇਹਦੇ ਵਿੱਚ ਪਾਤਾ ਖਾਣਾ ਆਪਣਾ ਤਿਆਰ ਆ 90% 10% ਰਹਿ ਗਿਆ ਉਹ ਆ ਦੇਖੋ ਆਪਾਂ ਇੱਥੇ ਓਫਨ ਆਪਾਂ ਉਹ ਚਲਾਤਾ ਸੀਗਾ ਦੇਖ ਲਓ ਓਫਨ ਪੂਰਾ 220 ਦੇ ਚੱਲ ਗਿਆ ਓਫਨ ਖੋਲੋ ਇਹਨੂੰ ਵਿੱਚ ਸਿੱਟਿਆ ਆ ਦੇ ਖਤਮ ਗਾਣੀ ਇਹਨੂੰ ਕਰੋ ਬੰਦ ਹੇ ਹੁਣ ਆਪਾਂ ਤਕਰੀਬਨ ਇਹ ਅੱਧੇ ਘੰਟੇ ਦੇ ਅੱਧੇ ਘੰਟੇ ਬਾਅਦ ਹੈ ਆਪਣਾ ਖਾਣਾ ਰੈਡੀ ਆ ਤੁਹਾਨੂੰ ਅੱਧੇ ਘੰਟੇ ਬਾਅਦ ਖਾਣੇ ਖਾਣਨ ਦਾ ਬਣਿਆ ਬਿਲਦੇ ਆ ਬਾਅਦ ਲਓ ਜੀ ਆ ਗਿਆ ਟਾਈਮ ਜਿਹੜੀ ਵੀ ਰੱਖਦੇ ਇੱਧਰ ਦੇਖੋ ਜਰਾ ਕੀ ਚੀਜ਼ ਬਣੀ ਆ ਕੱਖ ਨਹੀਂ ਕੀਤਾ ਆਪਾਂ ਇਹਨੂੰ ਉਦੋਂ ਦਾ ਵਿੱਚ ਸਿੱਟਿਆ ਹੋਇਆ ਅੱਧੇ ਘੰਟੇ ਬਾਅਦ 35 ਮਿੰਟ ਬਾਅਦ ਓਹੋ ਹੋ ਇਹ ਤਾਂ ਮੈਨ ਕਹ ਲਾ ਲੈਂਦੇ ਕਹਿੰਦੇ ਭਾਪੀ ਦੀ ਆ ਆ ਜੀ ਕੱਖ ਨਹੀਂ ਕੀਤਾ ਨਾ ਕੋਈ ਤੁੜਕਾ ਨਾ ਕੋਈ ਕਰਜ਼ੀ ਤੇ ਆ ਆ ਪਿਆ ਇਹ ਇਹ ਨੂੰ ਮਾਰ ਤਹੀ ਮਾਰਿਆ ਇਹਨੂੰ ਇਹ ਦੇਖੋ ਚੀਜ਼ ਇਦਾਂ ਬਣ ਗਈ ਆ ਤੁਸੀਂ ਕੱਖ ਨਹੀਂ ਕੀਤਾ ਇਹਨੂੰ ਬਸ ਰਲਾ ਕੇ ਤੁਹਾਡੇ ਸਾਹਮਣੇ ਆਪਾਂ ਕੀਤਾ ਜੋ ਵੀ ਕੀਤਾ ਇਹਨੂੰ ਰਲਾ ਕੇ ਇਹਨੂੰ ਵਿੱਚ ਛਿਰਤਾ ਦੇਖੋ ਕਿ ਆ ਜਾਰਟੀ ਚੀਜ਼ ਬਣਿਆ ਹਨ ਤੇ ਇਹਨੂੰ ਜਦੋਂ ਕਿ ਕੰਪਕioned ਦੇ ਵਿੱਚ ਟੇਸਟ ਜਿਹੜਾ ਸਭ ਚੀਜ਼ਾਂ ਦਾ ਵਿੱਚ ਹੀ ਆ ਕਿਉਂਕਿ ਆਪਾਂ ਇਹ ਤੁੜਕਾ ਨਹੀਂ ਲਾਇਆ ਇਹਨੂੰ ਭੁੰਨਿਆ ਨਹੀਂ ਆ ਤੇ ਆ ਦੇਖੋ ਤੁਸੀਂ ਇਹਦੇ ਜਿਹੜਾ ਹੁਣ ਆਹ ਦੇਖੋ ਚਾਰ ਪੂਰਾ ਰਸਾ ਕੱਲੀ-ਕੱਲੀ ਚੀਜ਼ ਇਹਨਾਂ ਵਿੱਚ ਸਾਰਾ ਉਹ ਇਹਨੂੰ ਹੁਣ ਆਪਾਂ ਇੰਦਾ ਕਰ ਲਿਆ ਜਦੋਂ ਤੁਸੀਂ ਕੱਢ ਲਿਆ ਇਹਦੇ ਤੇ ਕੱਟ ਕੇ ਤੁਹਾਡੀ ਮਰਜ਼ੀ ਆ ਆਪ ਮੈਂ ਥੋੜੀ ਜਿਹੀ ਹਰੀਆਂ ਮਿਰਚਾਂ ਸੀਗੀਆਂ ਉੱਤੇ ਪਾਤੀਆਂ ਆਹਾਹਾ ਧਨੀਆਂ ਬਾਤ ਆ ਤੜਾਇਆ ਉੱਤੇ ਬਾਅਦ ਦੇ ਵਿੱਚ ਖਾਣ ਲੱਗਿਆ ਉੱਤੇ ਤੁਸੀਂ ਨਿਚੋੜੋ ਇਹਦੇ ਨਿੰਬੂ ਆ ਬਣ ਗਿਆ ਤੁਹਾਡੇ ਸਾਹਮਣੇ ਬਣਾਇਆ ਦੇਖੋ 5 ਮਿੰਟ ਦੀ ਗੇਮ ਆ 5 ਮਿੰਟਾਂ ਦੇ ਵਿੱਚ ਅਣਜਾਣ ਤੋਂ ਜਾਣੁੰਨਾ ਆ ਚੀਜ਼ ਬਣਾ ਸਕਦਾ ਖਾ ਗਏ ਆ ਦੇਖੋ ਇੰਜੋਏ ਦੇਖੋ 5 ਮਿੰਟ ਲੱਗੇ ਆਪਾਂ ਨੂੰ ਇੱਥੇ ਅੱਧਾ ਘੰਟਾ ਲਗਾਉ ਉਹਨੂੰ ਤਾਂ ਆਪਾਂ ਗਿਣਨਾ ਹੀ ਨਹੀਂ ਕਿਉਂਕਿ ਆਪਾਂ ਤੱਕ ਕੀਤਾ ਨਹੀਂ 5 ਮਿੰਟ ਦੇ ਵਿੱਚ ਇਹ ਆ ਚਿਕਨ ਵੈਜੀਟੇਬਲ ਮਸਾਲਾ ਇੰਦਾਨੀ ਚੀਜ਼ ਬਣਾ ਕੇ ਖਾਓਗੇ ਯਾਰਾਂ ਦੋਸਤਾਂ ਦੱਸਾਂਗੇ ਫੇਰ ਤੁਹਾਨੂੰ ਪਤਾ ਲੱਗੂ ਕੀ ਚੀਜ਼ ਬਣੀ ਹੈ ਦੇਖੋ ਇਹਦਾ ਇੰਜੋਏ ਕਰੋ ਖਾ ਕੇ ਤੇ ਜੇ ਚੈਨਲ ਵਧੀਆ ਲੱਗਾ ਸਬਸਕ੍ਰਾਈਬ ਕਰਿਓ ਬਾਈਟਾ ਅੱਗੇ ਦੂਜਿਆਂ ਨੂੰ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਲਿਖਿਆ ਤੁਹਾਨੂੰ ਕਿਦਾਂ ਲੱਗਿਆ ਕਿਉਂਕਿ ਅੱਗੇ ਤੋਂ ਵੀ ਜੇ ਕੋਈ ਬਾਦ ਘਾਟ ਹੋਵੇ ਤੁਹਾਨੂੰ ਹੋਰ ਪੂਰੀ ਕਰੀਏ ਤਾਂ ਅੱਗੇ ਤੋਂ ਵੀ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵੱਤ ਲੈ ਕੇ ਆਈਏ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ